ਸਾਡਾ ਹਰਿਮੰਦਰ ਸਾਹਿਬ ਹੈ ਤੇ ਗ੍ਰੰਥ ਪੰਥ Akal takhat Sarovar, ਇਹ ਸਿੱਖਾਂ ਕੋਲ ਜਿੰਨਾ ਚਿਰ ਹਨ ਓਨਾ ਚਿਰ ਇਹਨਾਂ ਨੂੰ ਕੋਈ ਹਰਾ ਨਹੀਂ ਸਕਦਾ। ਆਖੋ ਸਤਨਾਮ। ਸਾਧ ਸੰਗਤ ਜੀ, ਯਤਨ ਬੜੇ ਕੀਤੇ ਗਏ। ਆਪ ਜੀ ਨੂੰ ਪਤਾ ਹੈ ਵੀ ਜਿਹੜਾ ਸਮਾਂ ਚੱਲ ਰਿਹਾ ਹੈ, 1 ਜੂਨ ਤੋਂ ਲੈ ਕੇ 8, 9, 10 ਜੂਨ ਤੱਕ ਇਹ ਜੋ ਘੱਲੂਘਾਰਾ ਵਾਪਰਿਆ ਹੈ, ਉਹ ਆਪਾਂ ਬੜੇ ਤਰੀਕਿਆਂ ਕਰਕੇ ਸਰਵਣ ਕਰਦੇ ਹਾਂ, ਜੋ ਕਿ 1 ਜੂਨ ਤੋਂ ਲੈ ਕੇ ਸਿੰਘਾਂ ਨੇ ਮੋਰਚੇ ਲਾਏ ਤੇ ਡਟੇ ਰਹੇ। 5 ਜੂਨ ਨੂੰ ਸਾਰਾ ਦਿਨ ਸਾਰੀ ਰਾਤ ਫਾਇਰਿੰਗ ਹੁੰਦੀ ਰਹਿੰਦੀ ਹੈ। ਬੜੇ ਯਤਨ ਕੀਤੇ ਗਏ ਆ। ਗੱਲ ਉੱਥੇ ਆ ਜਾਂਦੀ ਹੈ ਕਿ ਜਗਾਵਾਂ ਬਾਹਰ ਵੜੀਆਂ ਸੀ, ਉੱਥੇ ਹੀ ਹਮਲਾ ਕਿਉਂ ਕੀਤਾ ਗਿਆ? ਬਹਾਨਾ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਬਣਾਇਆ ਗਿਆ, ਪਰ ਉਸ ਤੋਂ ਬਹੁਤ ਪਵਿੱਤਰ ਸਥਾਨ ਬਾਹਰ ਵੀ ਸੀ ਜਿਨ੍ਹਾਂ ਤੇ ਹਮਲੇ ਕੀਤੇ ਗਏ ਸਨ। ਗੱਲ ਮੇਨ ਸਥਾਨ ਦੀ ਸੀ ਕਿ ਸਿੱਖਾਂ ਕੋਲ ਜਿੰਨਾ ਚਿਰ Akal takhat ਹੈ, ਹਰਿਮੰਦਰ ਸਾਹਿਬ ਹੈ, Guru Granth Sahib ji ਦੀ ਬਾਣੀ ਹੈ, ਪਵਿੱਤਰ Sarovar ਹੈ, ਇਹਨਾਂ ਨੂੰ ਕੋਈ ਹਰਾ ਨਹੀਂ ਸਕਦਾ। ਫੌਜ ਲਗਾਤਾਰ ਆਪਣੇ ਪਲਾਨ ਬਦਲ ਬਦਲ ਕੇ ਦਰਬਾਰ ਸਾਹਿਬ ਦੇ ਅੰਦਰ ਜਾਣ ਦਾ ਯਤਨ ਕਰਦੀ ਰਹੀ, ਪਰ ਸਿੰਘਾਂ ਦੇ ਵਿੱਚ ਇੰਨਾ ਜਜ਼ਬਾ ਸੀ, ਪਲੈਨਿੰਗ ਇੰਨੀ ਤਕੜੀ ਸੀ ਜਨਰਲ ਸੁਬੇਗ ਸਿੰਘ ਵਰਗਿਆਂ ਦੀ ਕਿ ਉਹ ਅੱਗੇ ਤੱਕ ਜਾਣ ਨਹੀਂ ਸੀ ਦੇ ਰਹੇ। ਇਸ ਕਰਕੇ 1 ਜੂਨ ਤੋਂ ਲੈ ਕੇ ਸਿੰਘ ਆਪਣੇ ਮੋਰਚਿਆਂ ਤੇ ਡਟੇ ਹੋਏ ਸੀ। ਇਹ ਮੋਰਚੇ ਜਿਹੜੇ ਸਿੰਘਾਂ ਨੇ ਯੁੱਧ ਨੀਤੀ ਕਰਕੇ, ਯੁੱਧ ਨੀਤੀ ਨਾਲ ਤਿਆਰ ਕੀਤੇ ਹੋਏ ਸੀ, ਜਿਵੇਂ ਪਾਣੀ ਵਾਲੀ ਟੈਂਕੀ, ਦੋ ਬੁੰਗੇ ਤੇ ਗੋਲਡਨ ਟੈਂਪਲ ਵਿਊ, ਬ੍ਰਹਮ ਬੂਟਾ ਅਖਾੜਾ, ਸਾਰੇ ਮੋਰਚਿਆਂ ਨੂੰ ਇਹ ਜਿਹੜੇ ਲਾਏ ਹੋਏ ਸੀ, ਬਾਹਰਲੇ ਮੋਰਚਿਆਂ ਨੂੰ ਫਾਇਰਿੰਗ ਦੇ ਨਾਲ ਜਿਹੜਾ ਤਬਾਹ ਕਰ ਦਿੱਤਾ ਸੀ, ਕਿਉਂਕਿ ਬਾਹਰ ਤਾਂ ਉਹ ਦਿਸਦੇ ਸੀ, ਸਾਹਮਣੇ ਸੀ, ਤੇ ਇਹਨਾਂ ਨੇ ਬਾਹਰਲੇ ਮੋਰਚਿਆਂ ਤੇ ਸਾਰਿਆਂ ਤੇ ਕਬਜ਼ਾ ਸੀ ਜਿਹੜਾ ਕਰ ਲਿਆ। ਉਹ ਗੱਲ ਕਰਨੀ ਬੜੀ ਸੌਖੀ ਹੈ, ਪਰ ਜਿਹੜਾ ਉਹ ਸਮਾਂ ਬੀਤਿਆ ਸਾਧ ਸੰਗਤ ਜੀ, ਉਹ ਜਿਨ੍ਹਾਂ ਨੇ ਵੇਖਿਆ ਜਾਂ ਜਿਨ੍ਹਾਂ ਨੇ ਹੰਢਾਇਆ, ਉਹ ਬੜਾ ਔਖਾ ਸੀ। ਪਰ ਇਹਨਾਂ ਨੂੰ ਨਹੀਂ ਪਤਾ ਸੀ ਕਿ ਦਰਬਾਰ ਸਾਹਿਬ ਦੇ ਅੰਦਰ ਗੁਪਤ ਮੋਰਚੇ ਵੀ ਕਈ ਹਨ ਜਿਨ੍ਹਾਂ ਦਾ ਨਹੀਂ ਪਤਾ ਸੀ। ਫੌਜ ਨੇ ਜਿੰਨਾ ਕੁ ਸਮਾਂ ਕਿਹਾ ਸੀ ਕਿ ਇੰਨੇ ਸਮੇਂ ਵਿੱਚ ਅਸੀਂ ਬਾਹਰਲੇ ਮੋਰਚਿਆਂ ਨੂੰ ਫਤਿਹ ਕਰ ਦਿਆਂਗੇ, ਪਰ ਇਹਨਾਂ ਨੂੰ ਬਹੁਤ ਸਮਾਂ ਲੱਗਿਆ।
ਬਹੁਤ ਸਮਾਂ ਮਰ ਜੀਵੜੇ ਸਿੰਘ ਅੱਗੇ ਹੋ ਕੇ ਲੜਦੇ ਰਹੇ, ਕਈ ਸ਼ਹੀਦ ਵੀ ਹੁੰਦੇ ਰਹੇ, ਪਰ ਫੌਜ ਦਾ ਇੱਕ ਵੀ ਬੰਦਾ ਉਹ ਅੱਗੇ ਨਹੀਂ ਲੰਘਣ ਦਿੰਦੇ ਸੀ। ਉਹਨਾਂ ਨੇ ਬੜਿਆਂ ਨੂੰ ਸੋਧਿਆ। ਫੌਜ ਨੇ ਜਿਹੜਾ ਪਲਾਨ ਕੀਤਾ ਸੀ ਕਿ ਦੱਖਣੀ ਦੁਆਰ ਤੋਂ, ਮਤਲਬ ਬਾਬਾ ਦੀਪ ਸਿੰਘ ਵਾਲੇ ਪਾਸੇ ਤੋਂ ਹਮਲਾ ਕਰਾਂਗੇ, ਤੇ ਉਹ ਪਲੈਨਿੰਗ ਫਿਰ ਜਦੋਂ ਇਹਨਾਂ ਦਾ ਕੋਈ ਫਲ ਨਹੀਂ ਪੁੱਗਦੀ ਸੀ ਤਾਂ ਉਹਨੂੰ ਕੈਂਸਲ ਕਰ ਦਿੰਦੇ ਸੀ, ਕਿਉਂਕਿ ਰੇਕੀ ਕਰਕੇ ਵੇਖਿਆ ਜਾਂਦਾ ਸੀ ਫੌਜ ਨੂੰ ਗੇਟ ਤੱਕ ਪਹੁੰਚਣਾ ਬਹੁਤ ਔਖਾ ਸੀ। ਫੌਜ ਨੇ ਛੋਟੇ-ਛੋਟੇ ਟੈਂਕ ਤੇ ਬਖਤਰਬੰਦ ਗੱਡੀਆਂ ਹਮੇਸ਼ਾ ਤਾਂ ਹੀ ਤੇ ਕਹਿੰਦੇ ਆ ਵੀ ਜਿਹੜਾ ਉਹਨਾਂ ਕੋਲ ਇੰਤਜ਼ਾਮ ਹੁੰਦੇ ਨੇ ਉਹ ਬੜੇ ਤਕੜੇ ਹੁੰਦੇ ਨੇ। ਉਹਨਾਂ ਕੋਲ ਇੰਤਜ਼ਾਮ ਹੁੰਦਾ ਜਿਹੜਾ ਉਹ ਬੜਾ ਵੱਡਾ ਹੁੰਦਾ, ਇਹ ਇੰਤਜ਼ਾਮ ਕੀਤਾ ਹੋਇਆ ਸੀ। ਤੇ ਅੱਗੇ ਟੈਂਕ, ਪਿੱਛੇ ਬਖਤਰਬੰਦ ਗੱਡੀਆਂ ਤੇ ਫੌਜ ਸੀ ਜਿਹੜੀ ਉਹ ਅੱਗੇ ਤਿਆਰ ਹੋ ਜਾਂਦੀ ਸੀ, ਤਿਆਰ ਹੋ ਚੁੱਕੀ ਸੀ, ਪਰ ਇਹ ਅੰਦਰ ਦਾਖਲ ਨਾ ਹੋ ਸਕੇ। ਇਸ ਕਰਕੇ ਜਿਹੜਾ ਦੱਖਣ ਵਾਲੇ ਪਾਸੇ ਦਾ ਪਲੈਨਿੰਗ ਸੀ ਉਹ ਕੈਂਸਲ ਕਰ ਦਿੱਤਾ ਗਿਆ ਸੀ ਤੇ ਫਿਰ ਪਲੈਨਿੰਗ ਦੁਬਾਰਾ ਬਣਾ ਲਈ ਜਾਂਦੀ ਸੀ ਕਿ ਹੁਣ ਇੱਧਰਲੇ ਪਾਸਿਓਂ ਜਾਇਆ ਜਾਏ, ਹੁਣ ਇੱਧਰਲੇ ਪਾਸਿਓਂ ਜਾਇਆ ਜਾਏ। ਹੁਣ ਜਿਹੜੀਆਂ ਗੱਡੀਆਂ ਸ੍ਰੀ ਦਰਬਾਰ ਸਾਹਿਬ ਦੀ ਪਰਕਰਮਾ ਵਿੱਚ ਦਾਖਲ ਹੋ ਸਕਣ, ਇਹ ਇੱਦਾਂ ਦਾ ਪਲਾਨ ਇਹਨਾਂ ਨੇ ਬਣਾਇਆ। ਉਹਨਾਂ ਘੰਟਾ ਘਰ ਵਾਲੇ ਪਾਸੋਂ ਫਿਰ ਜੋ ਅੰਦਰ ਦਾਖਲ ਕਰਵਾਇਆ ਜਾਵੇਗਾ ਵੀ ਗੱਡੀਆਂ ਨੂੰ, ਇਹ ਫੌਜ ਨੇ ਆਪਣਾ ਪਲਾਨ ਸੀ ਜਿਹੜਾ ਬਦਲਿਆ। ਸੌਣੀ ਤੋਂ ਤਕਰੀਬਨ 7 ਵਜੇ ਸਾਰੀਆਂ ਫੌਜਾਂ ਰਵਾਨਾ ਹੋਣਗੀਆਂ ਤੇ ਅੰਦਰਲੇ ਮੋਰਚਿਆਂ ਦਾ ਮੁਕਾਬਲਾ ਕਰਨ ਲਈ ਉਹਨਾਂ ਨੂੰ ਤਿਆਰ ਕੀਤਾ ਗਿਆ, ਕਿਉਂਕਿ ਕਮਾਂਡੋ ਫੋਰਸ ਬੁਲਾਈ ਗਈ ਸੀ, ਗੋਤਾਖੋਰ ਬੁਲਾਏ ਗਏ ਸੀ, ਜਿਹੜੇ ਕਮਾਂਡੋ ਦੇ ਪੂਰੇ ਐਕਸਪਰਟ ਬੰਦੇ ਸੀ, ਉਹਨਾਂ ਨੇ ਬੜੀ ਪਲੈਨਿੰਗ ਨਾਲ ਉਹਨਾਂ ਨੂੰ ਤਿਆਰ ਕੀਤਾ ਗਿਆ ਸੀ। ਬਾਹਰਲੇ ਮੋਰਚੇ ਤਬਾਹ ਕਰਕੇ ਕਮਾਂਡੋ ਫੌਜ ਸੀ ਜਿਹੜੀ ਉਹ ਅੰਦਰ ਭੇਜੀ ਗਈ ਤੇ ਤਕਰੀਬਨ 10 ਵਜੇ ਘੰਟਾ ਘਰ ਵੱਲੋਂ ਜਿਹੜੀ ਇਹ ਕਾਰਵਾਈ ਸੀ ਜਿਹੜੀ ਸ਼ੁਰੂ ਹੋਈ ਤੇ ਦੂਜੇ ਪਾਸੋਂ ਜਿਹੜੀ ਫੌਜ ਸੀ ਇਹਨਾਂ ਨੇ ਦੂਜੇ ਪਾਸੇ ਤੋਂ ਹਮਲਾ ਕਰਨਾ ਸੀ ਤੇ ਸਵੇਰੇ 5 ਵਜੇ ਕੰਪਲੈਕਸ ਦੇ ਅੰਦਰ ਇਹ ਵੜ ਸਕੇ, ਉਹ ਵੀ 7 ਘੰਟੇ ਲੇਟ। ਤੇ ਪਹਿਲਾਂ ਫੌਜੀ ਪਲਟਨ ਅੰਦਰ ਵੜਨ ਲੱਗੀ, ਜਦੋਂ ਉਹਨਾਂ ਵਿੱਚੋਂ ਪੌੜੀਆਂ ਚੜ੍ਹਨ ਲੱਗੇ ਤੇ ਉਹ ਸਾਰੇ ਮਾਰੇ ਗਏ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਸੀ ਵੀ ਫਾਇਰ ਕਿੱਧਰੋਂ ਹੋ ਰਿਹਾ। ਮੋਰਚੀ ਇਹੋ ਜਿਹੇ ਬਣਾਏ ਹੋਏ ਸੀ ਉਹਨਾਂ ਦੇ ਅੰਦਰ, ਬੜੇ ਦਿਮਾਗ ਵਾਲੇ ਬੜੇ ਕਾਇਮ ਗੁਰਸਿੱਖ ਸੀ। ਅਸਲ ਵਿੱਚ ਪਾਵਰ ਵੀ ਸੀ ਬਾਣੀ ਦੀ, ਬਾਣੇ ਦੀ, ਨਿਤਨੇਮੀ ਸਿੰਘ ਸੀ। ਰੋਜ਼ਾਨਾ ਅੰਮ੍ਰਿਤ ਵੇਲੇ ਇਸ਼ਨਾਨ ਕਰਨਾ, ਜਪਜੀ ਸਾਹਿਬ ਦੇ ਪਾਠ ਕਰਨੇ, ਚੌਪਈ ਸਾਹਿਬ ਦੇ ਪਾਠ ਕਰਨੇ, ਪੰਜ ਗ੍ਰੰਥੀ ਦੇ ਪਾਠ ਕਰਨੇ, ਸਾਧ ਸੰਗਤ ਜੀ। ਤੇ ਉੱਥੇ ਜਿਹੜਾ ਅੰਦਰ ਮੋਰਚਾ ਲੱਗਾ ਸੀ, ਸਿੰਘਾਂ ਵੱਲੋਂ ਇਹੋ ਜਿਹਾ ਬਣਾਇਆ ਸੀ, ਉੱਥੇ ਹਵਾ ਵੀ ਨਹੀਂ ਲੰਘ ਸਕਦੀ ਸੀ। ਉੱਥੇ ਜਿਹੜਾ ਇੱਕ ਅਫਸਰ ਸੀ ਜਿਹੜਾ ਅੱਗੇ ਵਧਣਾ ਚਾਹੁੰਦਾ ਸੀ, ਜਸਵੀਰ ਰਹਿਣਾ ਉਹਦਾ ਨਾਂ ਸੀ। ਜਦੋਂ ਅੱਗੇ ਵਧਿਆ ਤਾਂ ਪਰਕਰਮਾ ਵੱਲ ਉਹਦੇ ਗੋਲੀਆਂ ਲੱਗੀਆਂ ਤੇ ਹੁਣ ਜਦੋਂ ਜ਼ਖਮੀ ਹੋਇਆ ਤੇ ਅੰਦਰਲੇ ਮੋਰਚਿਆਂ ਤੋਂ ਗੋਲੀਆਂ ਆਈਆਂ, ਉਹ ਦੋਵੇਂ ਲੱਤਾਂ ਤੋਂ ਨਕਾਰਾ ਹੋ ਗਿਆ ਸੀ। ਤੇ ਬਾਕੀ ਫੌਜੀਆਂ ਦੇ ਨਾਲ ਇਹਨਾਂ ਨੂੰ ਇੱਥੋਂ ਕੱਢਿਆ ਗਿਆ ਤੇ ਫੌਜੀਆਂ ਦੇ ਇਲਾਜ ਲਈ ਵੀ ਪੂਰਾ ਪ੍ਰਬੰਧ ਸੀ, ਹੈਲੀਕਾਪਟਰ ਵਗੈਰਾ ਰੱਖੇ ਹੋਏ ਸੀ, ਜ਼ਿਆਦਾ ਜ਼ਖਮੀਆਂ ਨੂੰ ਅੰਬਾਲੇ ਤੱਕ ਪਹੁੰਚਾਇਆ ਜਾਂਦਾ ਸੀ। ਇਸ ਕਰਕੇ ਜਨਰਲ ਸੁਬੇਗ ਸਿੰਘ ਵਰਗਿਆਂ ਵੱਲੋਂ ਇੰਨੀ ਤਕੜੀ ਪਲੈਨਿੰਗ ਸੀ ਕਿ ਫੌਜ ਅੱਗੇ ਜਾ ਹੀ ਨਹੀਂ ਸਕਦੀ, ਅੱਗੇ ਵਧ ਨਹੀਂ ਸਕਦੀ ਸੀ ਤੇ ਪਤਾ ਨਹੀਂ ਸੀ ਲੱਗਦਾ ਕਿ ਇਹ ਗੋਲੀਆਂ ਕਿਹੜੇ ਪਾਸੋਂ ਆ ਰਹੀਆਂ ਨੇ। ਤੇ ਬੜਾ ਯਤਨ ਕਰਦੇ ਸੀ ਉਹ, ਬੜੀਆਂ ਵੱਡੀਆਂ ਪਲੈਨਿੰਗਾਂ ਬਣਾਉਂਦੇ ਸੀ। ਅੱਧੀ ਰਾਤ ਲੰਘ ਗਈ, ਉਹ ਕਮਰਿਆਂ ਤੱਕ ਵੀ ਨਹੀਂ ਸਨ ਪਹੁੰਚ ਸਕੇ। ਫੌਜ ਨੂੰ ਫੇਰ ਆਪਣੀ ਪਲੈਨਿੰਗ ਸੀ ਜਿਹੜੀ ਉਹ ਬਦਲਣੀ ਪਈ। ਫਿਰ ਪਹਿਲੀ ਤੇ ਦੂਜੀ ਮੰਜ਼ਲ ਇਹਨਾਂ ਨੇ ਉੱਪਰ ਚੜ੍ਹ ਕੇ ਜਿਹੜੀ ਵਧਣ ਦੀ ਕੋਸ਼ਿਸ਼ ਕੀਤੀ ਤੇ ਫਿਰ ਤਕਰੀਬਨ 2 ਘੰਟਿਆਂ ਵਿੱਚ ਫੌਜ ਜਿਹੜਾ ਥੋੜ੍ਹੇ ਅੱਗੇ ਵਧਣ ਵਿੱਚ ਕਾਮਯਾਬ ਹੋਈ। ਪਰ ਜੋ ਥੱਲੇ ਤੋਂ ਫੌਜ ਫਿਰ ਵੀ ਅੱਗੇ ਨਹੀਂ ਸੀ ਵੱਧ ਸਕੀ, ਕਿਉਂਕਿ ਜਨਰਲ ਸੁਬੇਗ ਸਿੰਘ ਉਹਨਾਂ ਨੇ ਜਿਹੜੇ ਉੱਥੇ ਬਰਾਂਡੇ ਸੀ, ਕਮਰੇ ਬਣੇ ਸੀ, ਬਰਾਂਡਿਆਂ ਦੇ ਸਿਰੇ ਤੇ ਕਿਹੋ ਜਿਹਾ ਮੋਰਚਾ ਬਣਾਇਆ ਸੀ ਜਿਹੜਾ ਨਜ਼ਰ ਵੀ ਨਹੀਂ ਆਉਂਦਾ ਸੀ, ਜਿਹੜਾ ਦਿਸਦਾ ਵੀ ਨਹੀਂ ਸੀ। ਉੱਥੇ ਇਹਨਾਂ ਨੇ 9 ਇੰਚ ਉੱਚੀ ਇੱਕ ਮਸ਼ੀਨ ਗਨ ਸੀ ਜਿਹੜੀ ਉਹ ਫਿੱਟ ਕੀਤੀ ਹੋਈ ਸੀ, ਜੋ ਕਿਸੇ ਵੀ ਤਰੀਕੇ ਨਾਲ ਕੋਈ ਆਉਣਾ ਚਾਹੁੰਦਾ ਸੀ, ਚਾਹੇ ਕੋਈ ਪੈ ਕੇ ਆਉਂਦਾ, ਚਾਹੇ ਕੋਈ ਲੰਮਾ ਪੈ ਕੇ ਆਉਂਦਾ, ਉਹ ਤੇ ਉਹ ਵਾਰ ਕਰਦੀ ਸੀ। ਫੌਜ ਦਾ ਭਾਰੀ ਨੁਕਸਾਨ ਹੋ ਰਿਹਾ ਸੀ ਤੇ ਇਹ ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਸੀ। ਕਾਫੀ ਫੌਜ ਸੀ ਜੀ ਜਿਹੜੀ ਉਹ ਮਾਰੀ ਗਈ, ਬੜੀ ਫੌਜ ਘਬਰਾਈ ਹੋਈ ਸੀ ਤੇ ਕਈਆਂ ਦੇ ਹੌਸਲੇ ਸੀ ਜਿਹੜੇ ਉਹ ਟੁੱਟ ਚੁੱਕੇ ਸੀ ਤੇ ਕਈ ਚਲੇ ਵੀ ਗਏ ਸੀ ਛੱਡ ਕੇ। ਫਿਰ ਅੱਗੇ ਇੱਕ ਇਸਰਾਰ ਖਾਨ, ਸੋ ਜਿਹਨੂੰ ਫੌਜ ਦੀ ਕਮਾਂਡ ਸੀ ਜਿਹੜੀ ਸੰਭਾਈ ਗਈ, ਉਹ ਕੰਪਨੀ ਭੇਜੀ ਜਾਂਦੀ ਹੈ ਕਿ ਕਮਰਿਆਂ ਤੋਂ ਅੱਗੇ ਤੇਜ਼ੀ ਨਾਲ ਨਿਕਲ ਕੇ ਪੌੜੀਆਂ ਚੜ੍ਹ ਕੇ ਉੱਪਰ ਜਿਹੜੀ ਫੌਜ ਪਹੁੰਚੀ ਹੋਈ ਹੈ ਉਹਨਾਂ ਨਾਲ ਮਿਲ ਕੇ ਸ਼੍ਰੀ Akal takhat ਸਾਹਿਬ ਤੇ ਦੱਖਣੀ ਵਾਲੇ ਪਾਸਿਓਂ ਫਾਇਰਿੰਗ ਹੈ ਜਿਹੜੀ ਉਹ ਸ਼ੁਰੂ ਕੀਤੀ ਜਾਵੇ। ਇਹ ਕੰਪਨੀ ਕਿਸੇ ਤਰ੍ਹਾਂ ਸਿਰੇ ਤੱਕ ਪਹੁੰਚ ਜਾਂਦੀ ਹੈ, ਪਹੁੰਚਣ ਦੀ ਕੋਸ਼ਿਸ਼ ਕਰਦੀ ਹੈ, ਪਰ ਜਦੋਂ ਉੱਪਰ ਚੜ੍ਹਦੇ ਆ ਤਾਂ ਜਿਹੜੀ ਸਾਰੀ ਫੌਜ ਹੈ ਫੇਰ ਅੰਦਰੋਂ ਫਾਇਰਿੰਗ ਹੁੰਦੀ ਹੈ ਤੇ ਉਹ ਸਾਰੀ ਫੌਜ ਹੈ ਜਿਹੜੀ ਖਤਮ ਹੋ ਜਾਂਦੀ ਹੈ। ਇਹ ਪਲੈਨਿੰਗ ਵੀ ਜਿਹੜੀ ਉਹਨਾਂ ਦੀ ਨਹੀਂ ਚੱਲਦੀ ਤੇ ਖੂੰਜਿਆਂ ਵਿੱਚੋਂ ਜਿਹੜੇ ਮੋਰਚੇ ਸੀ ਨਾ ਖੂੰਜਿਆਂ ਵਿੱਚ ਲਾਏ ਹੋਏ, ਉਹ ਬਹੁਤ ਕਾਮਯਾਬ ਸੀ, ਕਿਉਂਕਿ ਰੌਲਾ ਸਾਰਾ Akal takhat ਦਾ ਸੀ ਕਿ ਫਿਰ ਗੋਤਾਖੋਰ ਵੀ ਬੁਲਾਏ ਸੀ ਵੀ Sarovar ਵਿੱਚੋਂ ਦੀ ਲੰਘ ਕੇ ਪਹੁੰਚ ਸਕਣ। ਬੜਾ ਭਿਆਨਕ ਸਮਾਂ ਸੀ, ਬੜੀ ਉੱਥੇ ਲੋਕ ਵੀ ਗਏ ਹੋਏ ਸੀ, ਬੜੀਆਂ ਸੰਗਤਾਂ ਵੀ ਉੱਥੇ ਪਹੁੰਚੀਆਂ ਹੋਈਆਂ ਸੀ। ਤੇ ਇਹ ਕਮਾਂਡੋ ਫੋਰਸ ਵਿੱਚ ਬੰਦੇ ਸੀ ਜਿਹੜੇ ਬਹੁਤ ਐਕਸਪਰਟ ਸੀ, ਇਹਨਾਂ ਦੀਆਂ ਟ੍ਰੇਨਿੰਗਾਂ ਬੜੀਆਂ ਤਕੜੀਆਂ ਸੀ, ਪਰ ਵੱਡੇ ਅਫਸਰ ਫਿਰ ਵੀ ਪਰੇਸ਼ਾਨ ਹੋ ਰਹੇ ਸੀ। ਉਹਨਾਂ ਨੂੰ ਆਪਣੀ ਰਣਨੀਤੀਆਂ ਸੀ ਜਿਹੜੀਆਂ ਉਹ ਬਦਲਣੀਆਂ ਪੈਂਦੀਆਂ ਸੀ। ਰਾਤ ਦੇ ਤਕਰੀਬਨ 2:30 ਵਜੇ ਇੱਥੇ ਘੰਟਾ ਘਰ ਵਾਲਾ ਪਾਸਾ ਸੀ ਜਿਹੜਾ ਉਹ ਫੌਜ ਨੇ ਕਬਜ਼ੇ ਵਿੱਚ ਲੈ ਲਿਆ ਸੀ। ਤੇ ਉੱਧਰੋਂ ਕੁਝ ਬੰਦੇ ਮਰਦੇ ਢਹਿੰਦੇ ਆਖਰ ਨੂੰ ਥੋੜਾ ਦਰਸ਼ਨੀ ਡਿਉਢੀ ਤੱਕ ਪਹੁੰਚਦੇ ਆ ਤੇ ਇਹਦੇ ਨਾਲ ਸਿੰਘਾਂ ਦਾ ਧਿਆਨ ਹੈ ਜਿਹੜਾ ਉਹ ਵੰਡਿਆ ਜਾਂਦਾ ਫਿਰ, ਤੇ ਇਹਦਾ ਫਿਰ ਫੌਜ ਨੇ ਕਾਫੀ ਫਾਇਦਾ ਸੀ ਜਿਹੜਾ ਚੁੱਕਿਆ। ਨਿਸ਼ਾਨ ਸਾਹਿਬ ਵਾਲੇ ਪਾਸੇ ਜਿਹੜੀ ਬਿਲਡਿੰਗ ਬਣੀ ਹੋਈ ਆ, ਨਿਸ਼ਾਨ ਸਾਹਿਬ ਵਾਲੇ ਪਾਸੇ ਇਹ ਫੌਜ ਉੱਥੇ ਪਹੁੰਚਦੀ ਹੈ। ਫਿਰ ਕਮਾਂਡੋ ਪੂਰੇ ਜ਼ੋਰ ਨਾਲ ਦਰਸ਼ਨੀ ਡਿਉਢੀ ਵੱਲ ਵੱਧਦੀ ਹੈ ਤਾਂ Akal takhat ਸਾਹਿਬ ਵਿੱਚੋਂ ਇਹਨਾਂ ਤੇ ਫਿਰ ਫਾਇਰਿੰਗ ਹੁੰਦੀ ਹੈ ਤੇ ਬਹੁਤ ਸਾਰੇ ਇਹਨਾਂ ਵਿੱਚੋਂ ਮਾਰੇ ਜਾਂਦੇ ਆ। ਥੋੜੇ ਵਜੇ ਭੱਜ ਕੇ ਬਰਾਂਡਿਆਂ ਵਿੱਚ ਆਉਂਦੇ ਆ ਤੇ ਉੱਥੇ ਫਿਰ ਲਾਸ਼ਾਂ ਦੇ ਬਹੁਤ ਢੇਰ ਸੀ ਜਿਹੜੇ ਉਹ ਲੱਗ ਚੁੱਕੇ ਸੀ ਪਰਕਰਮਾਂ ਦੇ ਵਿੱਚ, ਪਰ ਫੌਜ ਹੈ ਜਿਹੜੀ ਉਹ Akal takhat ਸਾਹਿਬ ਤੱਕ ਅਜੇ ਪਹੁੰਚ ਨਹੀਂ ਸਕੀ ਸੀ। ਤੇ ਫਿਰ ਆਪਾਂ ਕਈ ਵਾਰੀ ਸੁਣਿਆ ਵੀ ਅਫਸਰ ਹੈ ਜਿਹੜਾ KS Brar, Kuldeep Brar, ਉਹਨੇ ਸੋਚਿਆ ਕਿ ਜਿਹੜਾ ਫੌਜ ਦਾ ਨੁਕਸਾਨ ਹੈ ਉਹ ਬਹੁਤ ਹੋ ਰਿਹਾ ਹੈ। ਬਹੁਤ ਸਕੀਮਾਂ ਇਹਨਾਂ ਨੇ ਘੜੀਆਂ, ਪਰ ਇਹ ਬਹੁਤ ਘੱਟ ਕਾਮਯਾਬ ਹੋਏ, ਕਾਮਯਾਬ ਹੀ ਨਹੀਂ ਹੋ ਸਕੇ। ਫਿਰ ਆਖਰ ਅੰਦਰ ਇਹਨਾਂ ਨੇ ਫੌਜ ਵੱਲੋਂ ਸੀ ਜਿਹੜੇ ਉਹ ਟੈਂਕ ਵਾੜ ਦਿੱਤੇ ਜਾਂਦੇ ਆ ਅੰਦਰ, ਤੇ ਟੈਂਕ ਦੀਆਂ ਜਿਹੜੀਆਂ ਸਰਚ ਲਾਈਟਾਂ ਹੁੰਦੀਆਂ ਨੇ ਉਹ ਬਹੁਤ ਜ਼ਿਆਦਾ ਤੇਜ਼ ਹੁੰਦੀਆਂ ਨੇ। ਤੇ ਫਿਰ ਦੂਜਾ ਟੈਂਕ, ਤੀਜਾ ਟੈਂਕ, ਇਦਾਂ ਇਹਨਾਂ ਨੇ ਵਿੱਚ ਲਾਈਟਾਂ ਫਿਊਜ਼ ਹੋ ਜਾਂਦੀਆਂ, ਫਿਰ ਬਖਤਵਰ ਗੱਡੀਆਂ ਜਿਹੜੀਆਂ ਉਹ ਨਾਲ ਭੇਜਦੇ ਨੇ ਤੇ ਬਖਤਰ ਗੱਡੀਆਂ ਜਾਂਦੀਆਂ ਕਿ ਤੁਸੀਂ ਅਕਾਲ ਸਾਹਿਬ ਤੇ ਹਮਲਾ ਕਰਨਾ ਹੈ। ਟੈਂਕ ਸਿੱਧੇ ਹੀ ਜਦੋਂ ਵਾੜ ਦਿੱਤੇ ਜਾਂਦੇ ਆ, ਪਰ ਸਿੰਘਾਂ ਵਿੱਚ ਬੜਾ ਜੋਸ਼ ਸੀ, ਉਹਨਾਂ ਨੇ ਜਿਹੜੇ ਰੌਂਕਟ ਲਾਂਚਰ ਸੀ ਉਹਨਾਂ ਨਾਲ ਇਹਨਾਂ ਨੂੰ ਵੀ ਉਡਾ ਦਿੱਤਾ ਸੀ। ਉਹਨਾਂ ਕੋਲ ਵੀ ਬੜੀ ਵੱਡੀ ਤਿਆਰੀ ਸੀ ਤੇ ਇਸ ਤਰ੍ਹਾਂ ਇਹਨਾਂ ਨੂੰ ਬਹੁਤ ਵੱਡੇ ਅਫਸਰ ਸੀ ਜਿਹੜੇ ਬਰਾੜ ਵਰਗਿਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਸੀ ਕਿ ਹੁਣ ਬਣੇ ਤਾਂ ਕੀ ਬਣੇ। ਫਿਰ ਇਹ ਕਹਿੰਦੇ ਕੋਈ ਸੁੰਦਰ ਜੀ ਆ, ਉਹਨਾਂ ਨੂੰ ਫੋਨ ਕਰਦਾ ਹੈ ਕਿ ਟੈਂਕਾਂ ਦੀ ਮਨਜ਼ੂਰੀ ਹੈ ਜਿਹੜੀ ਉਹ ਹੋਰ ਲਈ ਜਾਵੇ ਤੇ ਦਿੱਲੀ ਤੋਂ ਟੈਂਕ ਹੈ ਜਿਹੜੇ ਉਹ ਵੱਡੇ ਤੋਪਾਂ ਟੈਂਕ ਆ ਜਿਹੜੇ ਉਹ ਭੇਜੇ ਜਾਣ। ਇੱਦਾਂ ਲੱਗਦਾ ਸੀ ਜਿਵੇਂ ਉਸ ਸਮੇਂ ਦੀ ਸਰਕਾਰ ਹੈ ਜਿਹੜੀ ਉਹ ਫਸ ਚੁੱਕੀ ਸੀ। ਤਿੰਨ ਟੈਂਕਾਂ ਦੇ ਨਾਲ ਕਾਰਵਾਈ ਹੈ ਜਿਹੜੀ ਉਹ ਸ਼ੁਰੂ ਕੀਤੀ ਗਈ ਤੇ ਛੋਟੇ ਗੋਲੇ Akal takhat ਸਾਹਿਬ ਵੱਲ ਸੁੱਟਣੇ ਸੀ ਜਿਹੜੇ ਉਹ ਸ਼ੁਰੂ ਕਰ ਦਿੱਤੇ। ਤੇ ਕੇ.ਐਸ. ਬਰਾੜ ਨੂੰ ਇਹ ਸੀ ਕਿ ਟੈਂਕ ਦੇ ਨਾਲ ਸ਼ਾਇਦ ਸਿੰਘ ਆ ਜਿਹੜੇ ਉਹ ਇਹਨਾਂ ਗੋਲਿਆਂ ਦੇ ਨਾਲ ਡਰ ਗਏ ਹੋਣਗੇ, ਪਰ ਫਿਰ ਵੀ ਸਿੰਘਾਂ ਨੇ ਕੋਈ ਉਸ ਵੇਲੇ ਵੀ ਕਹਿੰਦੇ ਜਿਉਂਦਾ ਨਹੀਂ ਛੱਡਿਆ। ਬੜਾ ਮੁਕਾਬਲਾ ਚੱਲਿਆ, ਪਰ ਦਿਨ ਚੜ੍ਹਨਾ ਸੀ ਜਿਹੜਾ ਉਹ ਸ਼ੁਰੂ ਹੋ ਗਿਆ। ਸਵੇਰ ਦੇ ਜਦੋਂ 4:30 ਹੁੰਦੇ ਆ ਤਾਂ ਇਹ ਸਾਰੀ CID ਹੈ ਜਿਹੜੀ ਉਹ ਪਹੁੰਚਦੀ ਸੀ ਕਿ ਬਾਹਰ ਸਿੱਖ ਹੈ ਜਿਹੜੇ ਉਹ ਦਿਨ ਚੜ੍ਹਿਆ ਜਦੋਂ ਉਹ ਇਕੱਠੇ ਹੋਣੇ ਸ਼ੁਰੂ ਹੋ ਗਏ, ਜੈਕਾਰੇ ਲਾਣੇ ਸ਼ੁਰੂ ਕਰ ਦਿੱਤੇ ਉਹਨਾਂ ਨੇ। ਤੇ ਕੇ.ਐਸ. ਬਰਾੜ ਨੇ ਕਿਹਾ ਕਿ ਸਾਨੂੰ ਹੁਣ ਵੱਡੀਆਂ ਤੋਪਾਂ ਨੇ ਜਿਹੜੀਆਂ ਉਹਨਾਂ ਨੂੰ ਵਰਤਣ ਦੀ ਇਜਾਜ਼ਤ ਦਿੱਤੀ ਜਾਵੇ, ਕਿ ਥੋੜ੍ਹੇ ਬਹੁਤੇ ਨਾਲ ਇਹ ਕੰਮ ਠੀਕ ਨਹੀਂ ਹੁੰਦਾ, ਸਾਨੂੰ ਵੱਡੀਆਂ ਤੋਪਾਂ ਦੀ ਇਜਾਜ਼ਤ ਦਿੱਤੀ ਜਾਵੇ। 5 ਵਜੇ ਇਹ ਮੈਸੇਜ ਮਿਲਿਆ। 105 mm ਦੀ ਤੋਪ ਨਾਲ ਫਿਰ ਫਾਇਰਿੰਗ ਕੀਤੀ ਤੇ ਉਹ ਵੀ ਤਿੰਨ ਟੈਂਕਾਂ ਦੇ ਨਾਲ ਇਹ ਫਾਇਰਿੰਗ ਕੀਤੀ। ਫਿਰ Akal takhat ਸਾਹਿਬ ਦੀ ਬੇਅਦਬੀ ਹੋਈ, ਉਹ ਬਿਲਡਿੰਗ ਕੁਛ ਢਹਿਣੀ ਸ਼ੁਰੂ ਹੋ ਗਈ, ਬਹੁਤ ਨੁਕਸਾਨ ਹੋਇਆ, ਬੇਅਦਬੀਆਂ ਹੋਈਆਂ, ਕਈ ਲੋਕ ਉੱਥੇ ਮਾਰੇ ਗਏ, ਇਮਾਰਤਾਂ ਢਹਿ ਢੇਰੀ ਹੋ ਕੇ ਮਲਬੇ ਵਿੱਚ ਤਬਦੀਲ ਹੋ ਗਈਆਂ ਸੀ। ਫਿਰ ਜਦੋਂ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂਵਾਲੇ, ਉਹਨਾਂ ਤੋਂ ਪਹਿਲਾਂ ਜਨਰਲ ਸੁਬੇਗ ਸਿੰਘ ਜੀ ਉਹ ਸ਼ਹੀਦ ਹੁੰਦੇ ਆ ਜਦੋਂ ਬਾਹਰ ਆਉਂਦੇ ਆ, ਕਿਉਂਕਿ ਫਿਰ ਨਾਲ ਹੀ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਸੀ, ਉਹਨਾਂ ਦੀ ਬੁੱਕਲ ਦੇ ਵਿੱਚ ਉਹਨਾਂ ਦਾ ਸੀਸ ਪਿਆ ਹੁੰਦਾ। ਬੜੇ ਪਿਆਰ ਵਾਲੇ ਸੀ, ਨਾਲ ਖੜਨ ਵਾਲੇ ਸਿੰਘ ਸੀਗੇ ਤੇ ਸਾਧ ਸੰਗਤ ਜੀ ਭਾਈ ਅਮਰੀਕ ਸਿੰਘ ਵਰਗੇ। ਤੇ ਜਨਰਲ ਸੁਬੇਗ ਸਿੰਘ ਜੀ ਦਾ ਸੀਸ ਸੀ ਜਿਹੜਾ ਉਹ ਸੰਤਾਂ ਦੀ ਬੁੱਕਲ ਵਿੱਚ ਰਿਹਾ, ਉਹਨਾਂ ਨੇ ਕੱਪੜਾ ਵੀ ਪਾਇਆ, ਉਹ ਸ਼ਹੀਦ ਹੋ ਗਏ। ਥੋੜ੍ਹੇ ਜਿਹੇ ਟਾਈਮ ਬਾਅਦ ਭਾਈ ਅਮਰੀਕ ਸਿੰਘ ਜੀ ਉਹਨਾਂ ਨੇ ਵੀ ਸ਼ਹੀਦੀ ਪ੍ਰਾਪਤ ਕੀਤੀ। ਤੇ ਫਿਰ ਸੰਤਾਂ ਨੇ ਆਪ ਬਾਹਰ ਨਿਕਲ ਕੇ ਸ਼੍ਰੀ ਦਰਬਾਰ ਸਾਹਿਬ ਵੱਲ ਆਪਣਾ ਮੁਖ ਕੀਤਾ, ਨਮਸਕਾਰ ਕੀਤੀ। ਜਿੰਨੇ ਕਦਮ ਉਹ ਵੱਧਦੇ ਸੀ ਵੱਧਦੇ ਗਏ ਉਧਰ ਨੂੰ, ਤੇ ਨਿਸ਼ਾਨ ਸਾਹਿਬ ਦੇ ਕੋਲ ਜਾ ਕੇ ਉਹਨਾਂ ਦੇ ਸਰੀਰ ਨੂੰ ਬਹੁਤ ਸਾਰੀਆਂ ਗੋਲੀਆਂ ਲੱਗੀਆਂ ਤੇ 9 ਵਜੇ ਦੇ ਕਰੀਬ ਉਹਨਾਂ ਦੀ ਸ਼ਹਾਦਤ ਹੁੰਦੀ ਹੈ। ਤੇ ਬਹੁਤ ਸਮਾਂ ਡਟ ਕੇ ਮੁਕਾਬਲਾ ਸੀ ਜਿਹੜੇ ਉਹ ਸਿੰਘ ਸੀ ਜੱਜ ਵਾਲੇ ਉਹ ਕਰਦੇ ਰਹੇ। ਤੇ ਇਸ ਤਰ੍ਹਾਂ ਕੋਸ਼ਿਸ਼ ਕੀਤੀ ਗਈ, ਨਿਸ਼ਾਨਾ ਸੀ Akal takhat, Sarovar, ਹਰਿਮੰਦਰ ਸਾਹਿਬ, ਕਿ ਕਿਵੇਂ ਨਾ ਕਿਵੇਂ ਇਹ ਚੀਜ਼ਾਂ ਸਿੱਖਾਂ ਕੋਲੋਂ ਖਤਮ ਹੋ ਜਾਣ। ਜਦੋਂ ਗ੍ਰੰਥ, ਪੰਥ, ਗਿਆਨ, Sarovar, Akal takhat ਨਹੀਂ ਰਹੇਗਾ ਤਾਂ ਇਹਨਾਂ ਕੋਲ ਕੁਝ ਵੀ ਨਹੀਂ ਰਹੇਗਾ। ਇਸ ਕਰਕੇ ਇਹ ਬੜੀ ਵਾਰੀ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਤੇ ਜੇ ਸਾਡੇ ਇਤਿਹਾਸ ਤਬਦੀਲ ਕੀਤੇ ਜਾਂਦੇ ਆ, ਅੱਜ ਸਾਡੇ ਸਕੂਲਾਂ ਦੀਆਂ ਕਿਤਾਬਾਂ ਦੇ ਵਿੱਚੋਂ ਸਾਡਾ ਇਤਿਹਾਸ ਹੈ ਜਿਹੜਾ ਉਹ ਖਤਮ ਹੁੰਦਾ ਜਾਂਦਾ ਹੈ ਜਾਂ ਉਹਨਾਂ ਨੂੰ ਬਦਲਿਆ ਜਾਂਦਾ ਹੈ, ਕਿਤੇ ਮਹਾਰਾਜ ਦੇ ਸਰੂਪਾਂ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਸਾਰੇ ਨਿਸ਼ਾਨੇ ਜਿਹੜੇ ਆ ਉਹ ਸਿੱਖ ਪੰਥ ਤੇ ਸਿੱਖ ਕੌਮ ਤੇ ਸਮੇਂ-ਸਮੇਂ ਦੇ ਨਾਲ ਕੀਤੇ ਜਾਂਦੇ ਆ। ਇਸ ਕਰਕੇ ਨੌਜਵਾਨ ਵੀਰ ਆਪਣੀਆਂ ਦਸਤਾਰਾਂ, ਆਪਣਾ ਕਿਰਦਾਰ ਅੰਮ੍ਰਿਤਧਾਰੀ ਹੋ ਕੇ ਉਹ ਖਾਲਸੇ ਬਣ, ਸਿੰਘ ਸਜਣ, ਤਾਂ ਕਿ ਆਪਣੇ ਧਰਮ ਦੀ ਖਾਤਰ ਇਸ ਤਰ੍ਹਾਂ ਉਹਨਾਂ ਦੇ ਅੰਦਰ ਜਜ਼ਬਾ ਜਿਹੜਾ ਉਹ ਪੈਦਾ ਹੁੰਦਾ ਰਹੇ। ਇਹ ਦਿਨ ਬੜੇ ਦੁਖਦਾਈ ਦਿਨ ਨੇ ਸਿੱਖਾਂ ਲਈ, ਕਦੇ ਭੁੱਲਣ ਵਾਲੇ ਨਹੀਂ ਹਨ। ਸਾਧ ਸੰਗਤ ਜੀ, ਇਸ ਕਰਕੇ ਹਮੇਸ਼ਾ ਗੁਰਸਿੱਖੀ ਵਿੱਚ ਕਾਇਮ ਰਹਿਣਾ ਚਾਹੀਦਾ। ਅਰਦਾਸ ਵਿੱਚ ਰੋਜ਼ ਸੁਣਦੇ ਆ ਤੇ ਸਾਡੇ ਅੰਦਰ ਫਿਰ ਉਹ ਚੀਜ਼ ਪੈਦਾ ਹੁੰਦੀ ਰਹੇ, ਸਾਡੇ ਅੰਦਰ ਸਿੱਖੀ ਹੈ ਜਿਹੜੀ ਉਹ ਪੈਦਾ ਹੁੰਦੀ ਰਹੇ। ਪਰ ਸ਼ਬਦ ਪੜ੍ਹ ਰਹੇ ਸੀ ਕਿ ਸਤਸੰਗ ਵਿੱਚੋਂ ਹੀ ਇੱਕ ਐਸਾ Sarovar ਹੈ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਰਾਮਦਾਸ Sarovar ਨਾਤੇ ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ, ਗੁਰਪੂਰੇ ਕੀਨੇ ਦਾਨਾ, ਸਭ ਕੁਸਲ ਖੇਮ ਪ੍ਰਭ ਧਾਰੇ, ਸਹੀ ਸਲਾਮਤ ਸਭ ਥੋਕ ਅਵਾਰੇ, ਗੁਰ ਕਾ ਸ਼ਬਦ ਵਿਚਾਰੇ। ਸਾਧ ਸੰਗ ਮਲ ਲਾਥੀ, ਸਾਧ ਸੰਗ ਵਿੱਚ ਬੈਠਦੇ ਆ ਜਦੋਂ ਸ਼ਬਦ ਦੀ ਵਿਚਾਰ ਕਰਦੇ ਆ ਤਾਂ ਸਾਡੇ ਮਨ ਦੀ ਮੈਲ ਹੈ ਜਿਹੜੀ ਉਹ ਲਹਿ ਜਾਂਦੀ ਹੈ। ਪਾਰ ਬ੍ਰਹਮ ਭਇਓ ਸਾਥੀ, ਫਿਰ ਪਰਮਾਤਮਾ ਪਰਮੇਸ਼ਰ ਸਾਡਾ ਮਦਦਗਾਰ ਬਣਦਾ ਹੈ। ਨਾਨਕ ਨਾਮ ਧਿਆਇਆ ਆਦਿ ਪੁਰਖ ਪ੍ਰਭ ਪਾਇਆ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ, ਇਤਿਹਾਸ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।